ਹੁਣ ਇਹਨੂੰ ਮੈਂ ਜਦੋਂ ਨਹਿਰ ਜਾ ਗਈ ਹੱਥ ਛੱਡ ਦੂੰ ਮੋਟਰਾਂ ਦੇ, ਆਪ ਮਾਰ ਦੂੰ ਛਾਲ।
ਇਹ ਵੀ ਮਰਜ਼ੀ ਹੈ ਤੁਹਾਡੀ, ਤੁਹਾਡੇ ਕੰਮ ਕਹਿਣੂ।
ਫੇਰ ਡਾਕਟਰਾਂ ਨੂੰ ਢੱਡਰੀਆਂ ਤੋਂ ਕੱਢਾਂਗੇ।
ਬੇਬੇ ਬਿਨਾਂ ਨਹੀਂ ਸਰਦਾ ਆਪਾਂ ਨੂੰ ਕਿ ਨਹੀਂ ਹੈ?
ਡਾਕਟਰ ਨਾਲ ਆ, ਡਾਕਟਰ ਨਾਲ ਆ ਆਪਣੇ, ਡਾਕਟਰ ਕਹਿੰਦਾ ਢੱਡਰੀਆਂ ਤੋਂ ਕੱਢ ਲਿਆਵਾਂਗੇ।
ਠੀਕ ਹੈ।
ਐਂ ਤਾਂ
ਢੱਡਰੀਆਂ ਤੋਂ ਕਾਹਨੂੰ ਕੱਢਣਾ, ਫਿਰ ਗਾਹਾਂ ਜਾਣ ਦੇ ਲੰਬਾ।
ਆਉਂਦੀ ਨਹੀਂ ਤੈਨੂੰ? ਮੈਂ ਕਹੁੰਦਾ ਕੁੱਤੇ ਭਕਾਈ ਮਰੀ ਨਾ ਵੀ ਸਾਡਾ ਸਾਰਾ ਪਿੰਡ ਨਹਿਰ ਜਾਣਦਾ, ਕੱਲੇ ਨੂੰ ਨਹੀਂ ਆਉਂਦੀ।
ਆਉਂਦੀ ਨਹੀਂ, ਕੱਲੇ ਨੂੰ ਨਹੀਂ ਆਉਂਦੀ ਬਾਈ ਮੈਨੂੰ।
ਤੂੰ ਕੱਲਾ ਕਿੱਥੇ ਰਿਹਾ? ਇਹਦਾ ਨਾਨਕੀ ਰਹਿੰਦਾ ਰਿਹਾ ਆਪਦੇ।
ਟੱਕਰ ਮਾਰ।
ਉਰੇ ਹੁਣੇ ਨੇ ਦੇਖੇ ਕਿਹੜਾ ਤਗੜਾ 911।
ਪਰਾਂ 10 ਫੁੱਟ ਪਰਾਂ ਜਾ ਕੇ ਉਹ ਬਰੋਟੇ ਦੀ ਸੇਧ ਨੂੰ ਪੁਲ ਹੁੰਦਾ ਤੀਗਾ। ਹੁਣ ਉਹ ਪੁਲ ਤੇ ਜਦੋਂ ਅਸੀਂ ਜਾ ਕੇ ਖੜਦੇ ਆ, ਉਹਦੀਆਂ ਉਹ ਥਾਂਵਲੇ ਜਿਹੇ ਤਾਂ ਹੈਗੇ ਹਨਾ, ਗੰਧੋਲੀਆਂ ਹੀ ਆ ਤਾਂ।
ਹਾਂ ਹਾਂ, ਹੈਗੇ ਨੇ ਉੱਥੇ ਨੇ।
ਉੱਥੇ ਜਾ ਕੇ ਜਦੋਂ ਖੜਦੇ ਆ, ਹਾਂ ਸਾਡੇ ਇੱਥੇ ਤੱਕ ਪਾਣੀ ਆ ਜਾਂਦਾ, ਮਤਲਬ ਹੱਥ ਦੀ ਡੋਬ ਹੈਗੀ ਹੁਣ ਤਾਂ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ, ਕਿੱਦਾਂ, ਠੀਕ ਠਾਕ ਹੋ ਸਾਰੇ? ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ ਦੋਸਤੋ। ਸਵਾਗਤ ਹੈ ਤੁਹਾਡਾ ਸਾਡੇ ਇੱਕ ਹੋਰ ਬਲੌਗ ਦੇ ਵਿੱਚ। ਅੱਜ ਆਪਾਂ ਵੀਡੀਓ ਸ਼ੂਟ ਕਰ ਰਹੇ ਸੀ, ਦਿਨ ਸੰਡੇ, ਆਪਣੇ ਕੋਲੇ ਬੇਬੇ ਆਏ ਸੀਗੇ ਤੇ ਆਪਣੇ ਕੋਲੇ ਆਏ ਸੀਗੇ, ਕੀ ਕਹਿੰਦੇ ਹੁੰਦੇ ਇਹਨਾਂ ਦਾ ਨਾਂ ਨਹੀਂ ਮੈਂ ਜਾਣਦਾ, ਲਾਭੋ ਜੀ।
ਇਹ ਆ ਪਿੰਡ ਬੁੱਗਰਾਂ ਦੀ ਨਹਿਰ। ਇੱਧਰ ਸਾਹਮਣੇ ਗੁਰੂ ਘਰ ਆ ਗਿਆ। ਜਦੋਂ ਤੁਸੀਂ ਇਧਰੋਂ ਧਨੌਲੇ ਕਣੀਓਂ ਆਓਗੇ ਸਿੱਧਮ ਸਿੱਧਾ ਪਹਿਲਾਂ ਨਹਿਰ ਆਊਗੀ, ਨਹਿਰ ਕ੍ਰਾਸ ਕਰਕੇ ਗੁਰੂ ਘਰ ਆ ਗਿਆ। ਉਹ ਪਿੰਡ ਬੁੱਗਰ ਦਾ ਬੋਰਡ ਲੱਗਿਆ। ਪਤਾ ਨਹੀਂ ਯਾਰ ਲੋਕਾਂ ਦਾ ਕਿਉਂ ਬੈਰ ਆ ਬੋਰਡਾਂ ਨਾਲ, ਮੂਹਰੋਂ ਇੱਕ ਅੱਖਰ ਕੱਟਦੇ ਨੇ, ਸੁੱਖੇ ਹੁਰੀ ਜਾਂਦੇ ਨੇ। ਸੁੱਖੀ ਤੀ ਉਹਨਾਂ ਦਾ ਨਾਈਫ ਵਾਲਾ ਗੈਂਗ ਜਾਂਦਾ, ਇਹ ਗੈਂਗਵਾਰ ਪੂਰੀ ਇਹਨਾਂ ਦੀ।
ਹੂੰ ਹੂੰ
ਤੇ ਇਹ ਮੈਂ ਇੱਕ ਗੱਲ ਪੁੱਛਣੀ ਚਾਹਣਾ ਸਾਰਿਆਂ ਨੂੰ ਵੀ ਤੁਹਾਡਾ ਬੋਰਡਾਂ ਨਾਲ ਕੀ ਵੈਰ ਆ? ਜਿਹੜਾ ਵਾ ਬੋਰਡ ਨਹੀਂ ਲੱਗਦੇ ਆ, ਜਿਵੇਂ ਲੱਗਿਆ ਹੋਇਆ ਆ ਬੁੱਗਰ, ਠੀਕ ਹੈ। ਇਹ ਇੱਕ ਆ ਜਮਾ ਜਦੋਂ ਸਾਡੇ ਵਾਲੀ ਸੜਕ ਬਣੀ ਆ ਲੋਹਾ ਖੇੜੇ ਵਾਲੀ, ਉਹਤੇ ਉਹ ਬੋਰਡ ਨਹੀਂ ਲੱਗਿਆ ਹੋਇਆ ਆਪਣਾ ਪੈਲਸ ਕੋਲੇ, ਉਹਦੇ ਨਾਲ ਚਾਰ ਪਿੰਡਾਂ ਦੇ ਨਾਂ ਲਿਖੇ ਹੋਏ ਨੇ, ਇੱਕ ਪਿੰਡ ਦੀ ਵੀ ਨਹੀਂ ਸਮਝ ਆਉਂਦੀ ਹੁਣ।
ਆ ਬੁੱਕ ਬਣਾ ਦੋ। ਹਾਂ ਬਾਈ, ਬਾਈ ਆਪਣਾ ਪਿੰਡ ਬੁੱਗਰ ਤੋਂ ਬੁੱਗ ਬਣਾਇਆ ਪਿਆ ਗਾ।
ਹੋਰ ਮੂਹਰੋਂ ਉਹ ਕੱਟ ਦਿੰਦੇ ਨੇ, ਮਗਰੋਂ ਰਾਹ ਕੱਟ ਦਿੰਦੇ ਨੇ, ਬੁੱਗੀ ਬਣਾਤਾ ਬੁੱਗਰਾਂ ਨੂੰ। ਵੀ ਯਾਰ ਇਹ ਕੋਈ ਗੱਲ ਥੋੜੀ ਆ, ਤੁਸੀਂ ਬੋਰਡਾਂ ਨਾਲ ਤੁਹਾਡਾ ਕੋਈ ਰਾਹੀ ਆ ਇੱਥੇ? ਹੁਣ ਰਾਹੀ ਖੜਾ ਸੀ, ਉਹ ਵਿਚਾਰਾ ਐ ਪਤਾ ਕਹਿੰਦਾ ਹਰੀਗੜ੍ਹ ਨੂੰ ਕਿੱਧਰ ਜਾਈਏ। ਅੱਛਾ ਕਿ ਬੋਰਡ ਆ, ਹੁਣ ਬੋਰਡ ਅਗਲਾ ਕਿਵੇਂ ਪੜ੍ਹੇ? ਬੋਰਡਾਂ ਦੇ ਤਾਂ ਅੱਧੀ ਨਾਂ ਨੇ। ਕੋਈ ਸਾਈਨ ਐ ਨੂੰ ਕਰਤਾ, ਕੋਈ ਸਾਈਨ ਵਿੰਗਾ ਕਰ ਦਿੰਦੇ ਨੇ, ਪਤਾ ਨਹੀਂ ਮੇਰਾ ਸਾਲਾ ਕੀ ਕੱਢਦੇ ਨੇ ਇਹਨਾਂ ਚੋਂ।
ਉਹੀ ਗੱਲ ਆ ਬਾਈ।
ਤੇ ਦੂਜੀ ਰਹਿੰਦੀ ਖੁੰਦੀ ਗੱਲ ਐ ਆ,
ਇਹ ਆਪਣੇ ਲੋਕ ਫੇਲ ਕਿਉਂ ਨੇ ਬਈ? ਇਸੇ ਗੱਲ ਨੂੰ ਫੇਲ ਨੇ।
ਫੇਰ ਤਾਂ ਸਿਸਟਮ ਰਹਿਣ ਨਹੀਂ ਦਿੰਦੇ, ਸਿਸਟਮ ਡਾਂਗ ਹੋਵੇ ਯਾਰ ਤਾਂ ਜਿਹੜਾ ਪਤਾ ਲੱਗ ਜੇ।
ਉਹੀ ਤਾਂ ਗੱਲ ਆ।
ਆਹ ਮੁੰਡੇ ਨੇ ਰੋਲ ਕਰਿਆ ਭਾਈ ਅੱਜ, ਆਹ ਮੁੰਡੇ ਨੇ ਅੱਜ ਰੋਲ ਕਰਿਆ।
ਹਾਂ,
ਇਹ ਮੁੰਡਾ ਸਾਡੇ ਪਿੰਡ ਦਾ ਖੇਤਾਂ ਚੋਂ। ਮੈਂ ਮੋਟਰਸਾਈਕਲ ਪਛਾਣ ਲੱਗ, ਅੱਗੇ ਵਾਲਾ ਮੋਟਰਸਾਈਕਲ ਦੀ ਉਹ ਤੂੜੀ ਕਰਦਾ ਉਹ ਬਿੱਲਾ ਪਿੰਡੀ ਵਾਲਾ। ਤੇ ਆਹ ਆਪਣੇ ਪਿੰਡ ਦੀ ਨਹਿਰ ਹੈ। ਇਹ ਨਹਿਰ ਦੀ ਤੁਹਾਨੂੰ ਗੱਲ ਦੱਸਾਂ, ਇਹ ਪਹਿਲਾਂ ਵਾਲਾ ਪੁਲ ਨਾ ਉਹ ਉੱਥੇ ਹੁੰਦਾ ਸੀ ਨੀਵਾਂ ਵਿਚਾਲੇ ਆ। ਹੁਣ ਤਾਂ ਐ ਮੰਨ ਵੀ ਉਹ ਪੁਲ ਦੇ ਉੱਤੋਂ ਦੀ ਇੰਨਾ ਇੰਨਾ ਪਾਣੀ ਹੋ ਗਿਆ। ਜੇ ਅਸੀਂ ਉੱਥੇ ਜਾ ਕੇ ਹੁਣ ਇੱਕ ਸਾਡੇ ਹੋਰ ਪਿੰਡ 'ਚ ਉਪਲਬਧੀ ਆ ਸਾਡੇ ਸਾਰੇ ਪਿੰਡ ਦੀ, ਸਾਡੇ ਪਿੰਡ ਦੇ ਬੱਚੇ ਬੱਚੇ ਨੂੰ ਕੁੱਦਣਾ ਆਉਂਦਾ ਹੈਗਾ, ਕਿਉਂਕਿ ਇਹ ਫਾਇਦੇ ਦੀਆਂ ਗੱਲਾਂ ਨੇ। ਰੱਬ ਨਾ ਕਰੇ ਹੁਣ ਜਿਵੇਂ ਇੱਥੇ ਇੱਕ ਦੋ ਬੰਦੇ ਬੈਠੇ ਹੀ ਰਹਿੰਦੇ ਨੇ, ਕੋਈ ਵਿਚਾਰਾ ਕਿਸੇ ਦੀ ਆ ਲੱਗੀ, ਕੋਈ ਆ ਕੇ ਨਹਿਰ 'ਚ ਛਾਲ ਮਾਰਦਾ, ਬਹੁਤ ਬੰਦੇ ਕੱਢਣੇ ਇੱਥੇ ਜਿਹੜੇ ਬੰਦੇ ਬੈਠੇ ਹੁੰਦੇ ਨੇ।
ਸਾਈਡ ਤੇ ਕਰ ਲਾ
ਉਰਾਂ ਹੋ ਜਾ ਮੜਾ, ਉਰਾਂ ਕਰ ਲਾ। ਵੀ ਜਿਹੜੇ ਉਰੇ ਬੰਦੇ ਬਹਿੰਦੇ ਨੇ, ਦੋ ਤਿੰਨ ਪੱਕਿਆਂ ਦੀ ਡਿਊਟੀ ਆ ਉਹਨਾਂ ਦੀ, ਵੀ ਉਹ ਕੱਢ ਲੈਂਦੇ ਨੇ ਯਾਰ ਮੌਕੇ ਤੇ, ਜਿਹਦੀ ਵਧੀ ਹੋਵੇ ਜਿਹਦੀ ਘਟੀ ਆ।
ਥੋੜਾ ਹੋਇਆ ਦਰਸ਼ਨ।
ਕੋਈ ਨਾ ਕੋਈ ਨਾ ਕੁਛ ਨਹੀਂ ਹੁੰਦਾ ਹੁਣ ਤਾਂ।
ਜਿਹਦੀ ਘਟੀ ਹੋਵੇ ਉਹਦਾ ਫਿਰ ਹੱਲ ਨਹੀਂ ਹੈਗਾ, ਜਿਹਦੀ ਵਧੀ ਹੋਵੇ ਉਹਨੂੰ ਕੱਢ ਲੈਂਦੇ ਨੇ। ਇਹ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ ਉਦੋਂ ਨਹਿਰ ਹੁੰਦੀ ਸੀ ਕੱਚੀ, ਇੱਥੇ ਘਾਟ ਹੁੰਦੇ, ਜਿਹੜੇ ਪਿੰਡਾਂ ਵਾਲੇ ਉਹਨਾਂ ਨੂੰ ਪਤਾ, ਜਿਹੜੇ ਸ਼ਹਿਰਾਂ ਵਾਲੇ ਉਹਨਾਂ ਨੂੰ ਨਹੀਂ ਪਤਾ। ਇੱਥੇ ਘਾਟ ਹੁੰਦਾ ਭਾਈ, ਉਹ ਉੱਥੇ ਮੈਸਾਂ ਵਾਲਾ, ਮੈਸਾਂ ਉਤਰਦੀਆਂ ਹੁੰਦਾ, ਪੱਕੀਆਂ ਹੋ ਗਈਆਂ ਮੈਸਾਂ ਵੀ ਨਹੀਂ ਵੜਦੀਆਂ ਵਿੱਚ, ਤੇ ਮੈਸਾਂ ਨਵਾਉਂਦੇ। ਤੇ ਐ ਮੰਨ ਵੀ ਆਹ ਜਿਹੜਾ ਪੁਲ ਹੈ ਇਹ ਤਾਂ ਨਵਾਂ ਪੁਲ ਬਣਿਆ, ਪੁਲ ਕਣੀ ਮਾਰ ਕੈਮਰਾ, ਆਹ ਪੁਲ ਤਾਂ ਨਵਾਂ ਬਣਿਆ। ਪਰਾਂ 10 ਫੁੱਟ ਪਰਾਂ ਜਾ ਕੇ ਉਹ ਬਰੋਟੇ ਦੀ ਸੇਧ ਨੂੰ ਪੁਲ ਹੁੰਦਾ ਸੀਗਾ। ਹੁਣ ਉਹ ਪੁਲ ਤੇ ਜਦੋਂ ਅਸੀਂ ਜਾ ਕੇ ਖੜਦੇ ਆ, ਉਹਦੀਆਂ ਉਹ ਥਾਂਵਲੇ ਜਿਹੇ ਤਾਂ ਹੈਗੇ ਹਨਾ, ਗੰਧੋਲੀਆਂ ਹੀ ਆ ਤਾਂ, ਉੱਥੇ ਜਾ ਕੇ ਜਦੋਂ ਖੜਦੇ ਆ, ਹਾਂ ਸਾਡੇ ਇੱਥੇ ਤੱਕ ਪਾਣੀ ਆ ਜਾਂਦਾ, ਮਤਲਬ ਹੱਥ ਦੀ ਡੋਬ ਹੈਗੀ ਹੁਣ ਤਾਂ।
ਹਾਂ ਹਾਂ ਹੈਗੇ ਨੇ ਉਹ ਉੱਥੇ ਨਹੀਂ
ਹਾਂ ਹੈਂ, ਹੱਥ ਦੀ ਡੋਬ ਤਾਂ ਹੈਗੀ,
ਹੋਊ ਬਾਈ, ਆਰਾਮ ਨਾਲ ਜ਼ਿਆਦੇ।
ਜ਼ਿਆਦੇ ਆ।
ਜ਼ਿਆਦੇ ਹੋਊਗੀ ਤਾਂਹੀਓ ਬਈ। ਇਹ ਆਉਂਦੀ ਆ ਇੱਧਰੋਂ ਹਰੀਗੜ੍ਹ ਕਣੀਓ, ਬਹੁਤ ਬੰਦੇ ਹਰਿਆ ਕਰੋ, ਮਰਨਾ ਹੱਲ ਨਹੀਂ ਹੈਗਾ ਕਿਸੇ ਵੀ ਚੀਜ਼ ਦਾ। ਤੇ ਐਂ ਤਾਂ ਯਾਰ ਜ਼ਿੰਦਗੀ 'ਚ ਸੰਘਰਸ਼ ਤਾਂ ਚੱਲੀ ਜਾਂਦਾ ਰਹਿੰਦਾ ਭੈਣ ਨਾ ਕੋਈ ਲੈ।
ਬੰਦੇ ਦੀ ਜੂਨ ਮਿਲਦੀ ਨਹੀਂ ਬਾਈ ਮੁੜ ਕੇ।
ਹਾਂ, ਬੰਦੇ ਦੀ ਜੂਨੀ ਕਿੱਥੇ ਮਿਲਦੀ ਆ, ਬੰਦੇ ਦੀ ਜੂਨੀ ਮਾਰ ਕੇ ਸਾਲ ਮਿੰਟ 'ਚ ਖਤਮ ਕਰ ਲੈਂਦੇ ਹੋ। ਤੇ ਬਾਕੀ ਦੂਜੀ ਗੱਲ, ਉਹ ਡਾਣਾ ਦਿਖਾ, ਬਰੋਟਾ ਦਿਖਾ, ਉਹ ਡਾਣਾ ਦਿਖਾ, ਉਹ ਡਾਣੇ ਦੇ ਤਹਾਂ ਚੜ੍ਹ ਕੇ ਨਾ ਅਸੀਂ ਛਾਲਾਂ ਮਾਰਦੇ ਹੁੰਦੇ ਨਹਿਰ 'ਚ, ਜਿਹੜਾ ਉਹ ਡਾਣਾ ਦੀਂਦਾ ਤੁਹਾਨੂੰ ਵਿਚਾਲੇ ਮਾਰਦੇ।
ਉਹ ਵਿੱਚ ਆਉਂਦਾ
ਪਹਿਲਾਂ ਵੀ ਤੁਹਾਨੂੰ ਦੱਸ ਚੁੱਕੇ ਹਾਂ ਅਸੀਂ ਵੀ ਸਾਡੇ ਸਾਰੇ ਪਿੰਡ ਦੇ ਜਵਾਕਾਂ ਨੂੰ ਕੁੱਦਣਾ ਆਉਂਦਾ ਹੈਗਾ। ਤੇ ਦੂਜੀ ਗੱਲ, ਜਿਵੇਂ ਹੁਣ ਇਹ ਨਹਿਰ ਜਿਹੜਾ ਹੁਣ ਕਾਇਕ ਆਉਂਦਾ ਬੰਦਾ, ਕਈ ਵਾਰੀ ਪਾਰ ਕਰ ਦੇਣਾ ਤੂੰ ਇਹ
ਮੈਂ ਬਾਈ ਤਿੰਨ ਵਾਰੀ
ਦੇਖ ਲਾ।
ਕਰ ਦੂੰਗਾ।
ਹੈਂ,
ਹਾਂ
ਕਰਾਵਾਂਗੇ, ਲਾਈਵ ਕਰਾਵਾਂਗੇ।
ਮੈਂ ਤੈਨੂੰ ਗੱਲ ਦੱਸਤੀ, ਹੁਣ ਬੋਲਦਾ ਤੂੰ ਬੈਠਾ।
ਬਾਈ, ਮੈਂ ਤਾਂ ਚੌੜ ਕਰਦਾ, ਮੈਂ ਤਾਂ ਸਿੱਖਿਆ ਨਹੀਂ, ਐਵੇਂ ਤੈਨੂੰ ਝੂਠ ਮਾਰੀ ਜਾਵਾਂ ਯਾਰ, ਮੈਨੂੰ ਤਾਂ ਆਉਂਦੀ ਨਹੀਂ, ਮੈਨੂੰ ਕੱਲੇ ਨੂੰ ਨਹੀਂ ਆਉਂਦੀ ਸਾਰੇ ਪਿੰਡ 'ਚ, ਸਹੁੰ ਲੱਗੇ
ਮੈਂ ਤਾਂ ਬਾਈ ਇੱਕ ਵਾਰ ਉਹ ਭੈਣ ਦਾ ਕੱਟਦੀ ਮੜੀ ਜੀ ਓਏ, ਆਉਂਦੀ ਨਹੀਂ ਤੈਨੂੰ? ਮੈਂ ਕਹੂੰਦਾ ਕੁੱਤੇ ਭਕਾਈ ਮਰੀ ਨਾ ਵੀ ਸਾਡਾ ਸਾਰਾ ਪਿੰਡ ਨਹਿਰ ਜਾਣ ਦਾ, ਕੱਲੇ ਨੂੰ ਨਹੀਂ ਆਉਂਦੀ।
ਆਉਂਦੀ ਨਹੀਂ, ਕੱਲੇ ਨੂੰ ਨਹੀਂ ਆਉਂਦੀ ਬਾਈ ਮੈਨੂੰ।
ਤੂੰ ਕੱਲਾ ਕਿੱਥੇ ਰਿਹਾ? ਇਹਦਾ ਨਾਨਕੀ ਰਹਿੰਦਾ ਰਿਹਾ ਆਪਦੇ, ਇਹਦਾ ਨਾਨਕੀ ਰਹਿੰਦਾ ਰਿਹਾ।
ਨਾਨਕੇ ਰਹਿੰਦਾ ਸੀ ਮੈਂ
ਇਹ ਤਾਂ ਸਾਡੇ ਪਿੰਡ ਦਾ ਤਾਂ ਹੈ ਨਹੀਂ ਇਹ ਤਾਂ ਆਪਦੇ ਬਗਾਨ ਪਾਸਲੇ ਪਿੰਡ ਦਾ, ਤਾਂ ਐਂ ਗੱਲ ਹੋ ਜਾਂਦੀ ਹੈ ਫਿਰ, ਹੋਰ ਕੀ ਹੈ।
ਆਹੋ
ਇਹ ਤਾਂ ਪਾਸਲੇ ਪਿੰਡ ਦਾ ਹੈਗਾ, ਕੋ ਬਾਈਸ਼ਾਂ ਵਾਲੇ ਜਾਂਦੇ ਨੇ, ਕੁੱਬਿਆਂ ਵਾਲੇ, ਉਹ ਕੁੱਬਿਆਂ ਵਾਲੇ ਕਣੀ ਮਾਰ ਕੈਮਰਾ ਦਾ ਬਾਏ ਕਰੀ ਜਾਂਦਾ ਬਾਈਸ਼ਾਂ।
ਹੁਣ ਐ ਆਖਣਾ ਪੈ ਕਰੂ ਵੀ ਕੱਲੇ ਆਮਣੇ ਨੂੰ ਨਹੀਂ ਆਉਂਦੀ।
ਬਾਈ, ਮੈਂ ਨਾਨਕੇ ਰਹਿੰਦਾ ਰਿਹਾ।
ਤੇ ਇਹਦਾ ਨਾਨਕੀ ਰਹਿੰਦਾ ਰਿਹਾ, ਚੱਲ ਇਹਦਾ ਗੱਲ ਚੋਂ ਨਿਕਲ ਗਿਆ, ਵਧੀਆ ਰਿਹਾ ਤੂੰ ਟਾਈਮ ਸਿਰ ਦੱਸਤਾ, ਨਹੀਂ ਤੇਰੇ ਰਾਕੜੇ ਬਹੁਤ ਪੈਂਦੇ। ਅਸੀਂ ਇੱਕ ਦੋ ਵਾਰੀ ਪਾਰ ਕਰੀ ਆ ਬਾਈ ਇਹ। ਤੇ ਪਹਿਲਾਂ ਤਾਂ ਮੈਸਾਂ ਵੀ ਲੈ ਜਾਂਦੇ, ਮੈਸਾਂ ਦੀਆਂ ਪੂਸਾਂ ਫੜ ਲੈਂਦੇ, ਤੇ ਮੈਸਾਂ ਦੀ ਪੂਛ ਫੜ ਕੇ ਤੇ ਡੰਡਾ ਡੁੰਡਾ ਮਾਰਦੇ ਆਰ ਪਾਰ ਵੀ। ਇੱਕ ਦਿਨ ਮੈਂ ਗੱਲ ਦੱਸਾਂ, ਮੈਂ ਭਾਈ ਨਹਿਰ ਸਿੱਖਿਆ ਨਾ ਉਦੋਂ, ਹਾਂ, ਤੇ ਕੀ ਹੋਇਆ, ਨਹਿਰ ਮੈਂ ਸਿੱਖਿਆ ਨਾ, ਤੇ ਮੈਂ ਤਾਂ ਪੂੰਛ ਫੜ ਲਈ ਮੈਂ ਇਹਦੀ, ਮੈਂ ਕਿਹਾ ਚੱਲ ਸਿੱਖ ਜੂ।
ਸਾਰਾ ਹੁੰਦਾ ਹੈ।
ਉਹ ਤਾਂ ਮੇਰੇ ਸਾਲੇ ਦੀ ਵਿਚਾਲੇ ਜਾ ਕੇ ਖੜ ਗਈ, ਮੈਨੂੰ ਇਹਦੀ ਮੈਂ ਪਾਰ ਲੰਘੂ, ਉਹ ਤਾਂ ਵਿਚਾਲੇ ਜਾ ਕੇ ਖੜ ਗਈ, ਮੈਂ ਮਾਰਾਂ ਲੇਰਾਂ।
ਹੂੰ
ਮੇਰਾ ਬਾਪੂ ਹੁੰਦਾ ਸੀ ਉਦੋਂ, ਸਾਡਾ ਵੱਡਾ ਬੁੜਾ ਦਾਦਾ ਮੇਰਾ ਬਈ, ਉਹਨੇ ਮੈਨੂੰ ਕੱਢਿਆ ਫਿਰ। ਉਹ ਤਰਾਕ ਦੀ ਪੂਰਾ ਛੋਟਾ ਜਿਹਾ ਹੁੰਦਾ ਸੀ ਮੈਂ, ਮਤਲਬ ਛੋਟੇ ਛੋਟੇ ਆਉਣ ਲੱਗ ਗਏ ਸੀ। ਹੁਣ ਤਾਂ ਯਾਰ ਮੈਸਾਂ ਨਹੀਂ ਆਉਂਦੀਆਂ, ਜਵਾਕ ਨਹੀਂ ਆਉਂਦੇ।
ਹੁਣ ਤਾਂ ਇਹ ਸਿੱਖਦੇ ਵੀ ਨੇ ਬਸ।
ਨਵੀਂ ਪਨੀਰੀ ਦਾ ਬਈ ਸਿੱਖ ਵੀ ਨਹੀਂ ਸਕਦੀ ਹੁਣ ਉਹਨੂੰ।
ਹਾਂ ਨਾ, ਨਵੀਂ ਤਾਂ ਸਿੱਖਦੀ ਆ ਸਾਰੀ ਆ। ਗਰਮੀਆਂ ਦੇਖੀਆਂ, ਬਲੌਗ ਬਣਾਇਆ ਕਰਾਂਗੇ, ਗਰਮੀਆਂ ਦਾ ਪੂਰਾ ਚੱਲਦਾ ਕੰਮ ਆ ਵੀ ਸਿੱਖਣਾ ਚਾਹੀਦਾ, ਤੈਰਾਕੀ ਸਿੱਖਣੀ ਚਾਹੀਦੀ ਆਪਾਂ ਨੂੰ, ਰੱਬ ਨਾ ਕਰੇ ਕਦੇ ਲੋੜ ਪੈ ਜੇ। ਇੱਕ ਆ ਪਿੱਛੇ ਜੇ ਹਾਦਸਾ ਹੋਇਆ ਸਾਡੇ ਇੱਥੇ, ਹਰੀਗੜ੍ਹ ਦਾ ਮੁੰਡਾ ਸੀਗਾ, ਉਹ ਕੋਈ ਛਾਲ ਮਾਰ ਗਿਆ, ਕੋਈ ਮਤਲਬ ਛਾਲ ਤਾਂ ਕਿਸੇ ਨੇ ਹੋਰ ਮਾਰੀ ਤੀ, ਉਹ ਮੁੰਡਾ ਕੱਢਦਾ ਸੀ ਉਹਨੂੰ, ਉਹ ਗਾਹਾਂ ਉਹਨੂੰ ਵੀ ਲੈ ਡੁੱਬਿਆ ਬਸ ਜਿਹਦੀ ਆ ਲੱਗੀ ਹੈ ਨਾ। ਇੱਕ ਤਾਂ ਮਰਦਾ ਜਿਹਨੂੰ ਬਚਾਉਣ ਗਿਆ ਵਿਚਾਰਾ, ਉਹ ਵੀ ਡੈਥ ਹੋ ਗਈ, ਸਾਡੇ ਵਰਗਾ ਮੁੰਡਾ ਸੀ, ਅਫਸੋਸ ਆ ਯਾਰ ਉਹ ਗੱਲ ਦਾ। ਤੇ ਆਹ ਹੁਣ ਜਿਵੇਂ ਪੂਰੀ ਚੱਲਦੀ ਆ ਨਹਿਰ ਇਹ ਗਾਹਾਂ ਪਤਾ ਨਹੀਂ ਭਾਈ ਸਾਨੂੰ ਕਿੱਧਰ ਜਾਂਦੀ ਆ ਗਾਹਾਂ। ਇਹ ਹੋਰ ਵੀ ਦੱਸਦੇ ਆ, ਢੱਡਰੀ ਗ੍ਰਿਡ ਲੱਗਿਆ ਹੋਇਆ ਤੇ ਉੱਥੋਂ ਦੋ ਹੋ ਜਾਂਦੀਆਂ ਨੇ ਇਹ, ਇੱਕ ਹੋ ਜਾਂਦਾ ਕੱਲੋ ਕੋਟਲੀ ਨੂੰ, ਇੱਕ ਹੋ ਜਾਂਦੀ ਆ ਰਾਜੀਏ ਨੂੰ, ਆਪਣਾ ਪੰਧੇਰਾਂ ਨੂੰ, ਸੌਰੀ ਕੋਟ ਦੁੰਨੇ ਵਾਲੀ ਵੱਜਦੀ ਆ ਉਹ। ਮਗਰੋਂ ਆਉਂਦੇ ਹਰੀਗੜ੍ਹ ਤੋਂ, ਕੁਲਦੀਪਾ ਆਉਂਦਾ ਹੈ, ਬੋਤੀ ਵਾਲਿਆਂ ਨੂੰ ਬੋਤੀ ਵਾਲਾ ਕਹਿੰਦੇ ਨੇ ਸਾਡੇ ਪਿੰਡ ਕੁਲਦੀਪੇ ਨੂੰ। ਕਿਉਂ ਬੋਤੀ ਵਾਲਿਆ, ਕਿਉਂ ਓਏ? ਮਤਲਬ ਯਾਰ ਜਿਹੜੇ ਕੱਚੇ ਨਾਂ ਨੇ ਨਾ, ਕੱਚੇ ਨਾਂ ਨੇ ਪਿੰਡ ਦੇ ਬੰਦੇ ਕਦੇ ਨਹੀਂ ਗੁੱਸਾ ਕਰਦੇ, ਠੀਕ ਆ। ਕੋਈ ਬੰਦਾ 100 ਚ ਇੱਕ ਅੱਧਾ ਹੁੰਦਾ ਹੈਗਾ, ਨਹੀਂ ਅਸੀਂ ਕੱਚੇ ਨਾਵਾਂ ਤੋਂ ਚੱਲਦੇ ਨੇ, ਸਾਡੇ ਬੁੜਿਆਂ ਦੇ ਚੱਲਦੇ ਨੇ, ਇਹਨਾਂ ਦੇ ਕੋਈ ਮਤਲਬ ਕਿਸੇ ਦਾ ਡੰਗਰਾਂ ਤੋਂ ਚੱਲੀ ਜਾਂਦਾ, ਕਿਸੇ ਦਾ ਬੋਤੀਆਂ ਤੋਂ ਚੱਲੀ ਜਾਂਦਾ। ਮੈਨੂੰ ਤਾਂ ਕਾਤੀਆ ਚੱਲਦਾ, ਇੱਕ ਸਨੀ ਦਿਓਲ ਦੀ ਫਿਲਮ ਤੀ ਮਜ਼ਦੂਰ ਕੇ ਹਾਥ ਹੈ ਕਾਤੀਆ, ਲੋਹੇ ਕੋ ਪਿਘਲਾ ਦੇਂਗੇ, ਹੈ ਨਾ, ਇਹ ਜਿਹਾ ਕੁਝ ਸੀਗਾ।
ਹਾਂ ਹਾਂ ਬਈ।
ਇਹ ਮੇਰਾ ਸਾਲਾ ਸਨੀ ਦਿਓਲ ਦੀਆਂ ਫਿਲਮਾਂ ਬਾਹਲੀਆਂ ਦੇਖਦਾ ਸੀ, ਡੀਡੀ ਨੈਸ਼ਨਲ ਹੁੰਦਾ ਇੱਕ, 4 ਵਜੇ ਫਿਲਮ ਆਉਂਦੀ ਉਹ ਤੇ ਐਤਵਾਰ ਨੂੰ। ਟੀਨੇ ਟੀਨੇ ਜਿਹਨੇ ਯਾਰ, ਟੀਨੇ ਉਹ ਟਾਈਮਾਂ ਦਾ ਮਤਲਬ ਥੋੜੇ ਟਾਈਮ ਦੀਆਂ ਗੱਲਾਂ ਹੀ ਨੇ ਇਹ ਸਾਰੀਆਂ, 15 ਕੁ ਸਾਲਾਂ ਦੀਆਂ, ਇਹ ਨਵਿਆਂ ਨੂੰ ਨਹੀਂ ਪਤਾ ਹੋਣਾ।
ਹਾਂ ਹਾਂ ਬਈ।
ਟੀਨੇ ਹੁੰਦੇ ਉਹ, ਟੀਨੇ ਤੇ ਮੇਰੇ ਵਾਲੀ ਜਦੋਂ ਘੁੱਗੀ ਬਹਿ ਜਾਂਦੀ ਫਿਲਮ ਖੜ ਜਾਂਦੀ ਸਾਡੀ, ਇੱਕ ਜਣਾ ਟੀਨੇ ਤੋਂ ਘੁੱਗੀ ਡੱਕਰ ਕੇ ਆਉਂਦਾ ਤੇ ਟੀਨਾ ਹੱਲ ਜਾਂਦਾ ਫੇਰ ਵੀ। ਤੇ ਟੀਨੇ ਤੇ ਆਉਂਦੀ ਹੁੰਦੀ ਉਹ ਡੀਡੀ ਨੈਸ਼ਨਲ ਤੇ 4 ਵਜੇ। ਇੱਕ ਤਾਂ ਚਮਤਕਾਰ ਵਾਲੀ ਆਉਂਦੀ ਹੁੰਦੀ, ਇੱਕ ਉਹ ਆਉਂਦੀ ਹੁੰਦੀ ਆਹ ਨਾਮ ਹੈ ਸਹਿਨਸਾ ਲੰਬੂ ਦੀ, ਤੇ ਇੱਕ ਦੋ ਹੋਰ ਵੀ ਆਉਂਦੀਆਂ ਹੁੰਦੀਆਂ, ਉਹ 'ਚ ਦੇਖਦਾ ਹੁੰਦਾ। ਇੱਕ ਸਨੀ ਦਿਓਲ ਦੀ ਆਉਂਦੀ ਹੁੰਦੀ, ਉਹ 'ਚ ਘਾਤਕ ਆਉਂਦੀ ਹੁੰਦੀ ਇੱਕ, ਉਹ ਬਾ ਉਹ ਵੀਰਬੱਲ, ਵੀਰਬੱਲ ਹੋਰੇ ਜਾਂਦੇ ਨੇ, ਘਾਤਕ ਆਉਂਦੀ ਹੁੰਦੀ, ਉਹ 'ਚ ਕਹਿੰਦਾ ਹੁੰਦਾ ਮਜ਼ਦੂਰ ਕੇ ਹੱਥ ਹੈ ਕਾਤੀਆ ਲੋਹੇ ਕੋ ਪਿਘਲਾ ਦੇਂਗੇ। ਵੀ ਉਸ ਤੋਂ ਬਾਅਦ ਇਹ ਬਾਹਰੇ ਆ ਕੇ ਫਿਰ ਉਹਦੇ ਵਾਲੇ ਇਹ ਡਾਇਲੋਗ ਮਾਰਦਾ ਸਨੀ ਦਿਓਲ ਵਾਲੇ ਸਾਡੇ ਤੇ, ਫਿਰ ਇਹ ਥਾਪੜੇ ਵੀ ਪੈਂਦੇ ਵੀ ਉਹਦਾ ਸਨੀ ਦਿਓਲ ਤੀ ਜਿਹੜਾ ਬਚ ਗਿਆ, ਤੇਰੇ ਤਾਂ ਥਾਪੜੇ ਪੈਣਗੇ ਉੱਥੇ ਦਾ ਨਾ।
ਤਾਂ ਹੀ ਵਿਚਾਰੇ ਦੇ ਮੱਥੇ ਤੋਂ ਵਾਲ ਝੜ ਗਏ।
ਹਾਂ, ਕਾਤੀਆ ਤਾਈਓ ਨਾਮ ਰੱਖਦਾ ਸੀ ਵੀ ਇਹ ਕਾਤੀਆ ਕਾਤੀਆ ਵਾਲਾ ਕਰਦਾ ਸੀਗਾ। ਲੈ ਫਿਰ ਹੁਣ ਚੱਲੀਏ ਆਪਾਂ ਇੱਧਰ, ਮੈਂ ਕਹਿੰਦਾ ਜੀਵਨ ਕੇ ਆ ਰਹੇ ਨੇ, ਜੀਵਨ ਮਾਨੂ ਕੇ ਬੈਠਾ ਸੀਗਾ ਉਰਲੇ ਪਾਸੇ।
ਚਲੋ ਜੀ।
ਬੰਦੇ ਯਾਰ ਸਾਰੇ ਕੰਮ ਕਰਦੇ ਵਧੀਆ ਲੱਗਦੇ ਨੇ। ਦਿਖਾ ਦੇ ਨੇਚਰ, ਦਿਖਾ ਦੇ ਪਿੰਡ ਬੁੱਗਰਾਂ ਦੀ ਨੇਚਰ ਹੈ ਇਹ। ਇੱਧਰ ਕਹਿੰਦੇ ਸਾਡੇ ਨਾਲ ਸਵੈਮ ਹਾਥੀ ਜੀ ਖੜੇ ਨੇ
ਸਿੱਧਾ ਹੀ ਧਰਤੀ ਆ ਬਈ ਆਪਣਾ ਪਿੰਡ।
ਆ ਕੈਮਰਾਮੈਨ ਲਵੀ।
ਹਾਂ, ਇਹ ਕੈਮਰਾਮੈਨ ਨੇ, ਇਹ ਸਾਡੇ ਕੈਮਰਾਮੈਨ ਨੇ, ਇੰਨੀਆਂ ਗਾਲਾਂ ਲੈਂਦੇ ਨੇ, ਕੁੱਟ ਖਾਂਦੇ ਨੇ ਸਾਥੋਂ ਚਾਰਾਂ ਪੰਜਾਂ ਤੋਂ। ਇਹਨੇ ਕੋਈ ਸੀਨ ਸਿੱਧਾ ਨਹੀਂ ਕਰਿਆ ਅੱਜ ਤੱਕ। ਮਗਰੋਂ ਸੀਨ ਕਰਕੇ ਜਦੋਂ ਵੀਡੀਓ ਅਪਲੋਡ ਹੋ ਜਾਂਦੀ ਆ ਫਿਰ ਇਹ ਕਹਿੰਦਾ ਹਾਂ ਸਹੀ ਗੱਲ ਆ। ਪਿਛਲੀ ਵਾਰ ਇਹਨੇ ਬੱਬਰ ਸ਼ੇਰ ਨੇ ਮਾਈਕ ਹੀ ਨਹੀਂ ਆ, ਰਿਸੀਵਰ ਹੀ ਨਹੀਂ ਧੱਕਿਆ ਇਹਦੇ ਅੰਦਰ ਮੋਬਾਈਲ ਜੇ ਦੇ, ਐਂ ਸੀਨ ਕੱਢਤਾ। ਉਹ ਖੜਕਾ ਹੋਇਆ, ਮੈਂ ਆਖੀ ਜਾਂਦਾ ਯਾਰ 50,000 ਦੇ ਮਾਈਕ ਨੇ ਖੜਕਾ ਕਿੱਥੋਂ ਹੋਈ ਜਾਂਦਾ ਹੈਗਾ। ਉਦੋਂ ਬਾਅਦ ਭਾਈ ਜਦੋਂ ਚੈੱਕ ਕਰਿਆ, ਮੈਨੂੰ ਮਗਰੋਂ ਪਤਾ ਲੱਗਿਆ ਜਦੋਂ ਇਹ ਤੁਰੀ ਜਾਵੇ ਇਹਦੇ ਪੈਰਾਂ ਦਾ ਖੜਕਾ ਆਈ ਜਾ। ਫਿਰ ਇਹਨੂੰ ਮਨਾਇਆ, ਇਹ ਕਹਿੰਦਾ ਮੰਨ ਗਿਆ। ਫਿਰ ਇਹ ਕਿੱਲੀ ਧੱਕਣੋਂ ਆ ਜਿੱਕ ਜੇ ਚੰਗੀ ਤਰ੍ਹਾਂ ਨਹੀਂ ਫਸੀ, ਉਹ ਰਹਿ ਗਈ ਕਹਿੰਦਾ।
ਉਹਨਾਂ ਦਾ ਪਿਓ 3 ਸਾਲ ਉੱਤੇ ਹੋ ਗਿਆ ਸੀ, 60 ਤੋਂ
60 ਤੋਂ ਫਿਰ ਉਹਨੂੰ ਹੋ ਗਏ 10 ਸਾਲ ਤਾਂ ਹੋ ਗਏ ਹੋਣਗੇ ਹਨਾ?
ਇੰਨਾ ਕਰ
70 ਟੱਪ ਗਏ। 10 ਸਾਲ ਕਿਉਂ ਨਹੀਂ ਹੋਏ ਯਾਰ, ਸਾਡੇ ਮੇਰੇ ਦਾਦੇ ਤੋਂ ਬਾਅਦ ਚ ਹੀ ਮਰਿਆ ਹੋਊ ਮੈਂ ਕਹਿੰਦਾ।
ਥੋੜਾ ਚਿਰ ਬਾਅਦ ਹੀ ਮਰਿਆ ਉਹ ਵੀ।
ਬਲਦੇਵ ਤੋਂ 8-9 ਸਾਲ ਤਾਂ ਹੋ ਗਏ ਦਰਸ਼ਨ ਉਹ ਗੱਲਾਂ ਨੂੰ।
ਪੰਜ ਚਾਰ ਦੋ ਤਿੰਨ ਕੁ 3 ਕੁ ਮਹੀਨਿਆਂ ਬਾਅਦ ਹੀ ਮਰ ਗਿਆ ਉਹ। ਜੀਰੀ ਲਾਉਂਦੇ ਤੇ ਉਹਦੇ।
ਹਾਂ, ਤੂੰ ਐਂ ਲਾ 75 ਤਾਂ ਹੈਗਾ ਹੈ, 70 75 ਤਾਂ ਹੋਊ ਆਰਾਮ ਨਾਲ ਹੀ ਹੋਊ।
ਨਹੀਂ ਨਹੀਂ, 70 ਦੇ ਉਹ ਖਬਰਾਂ ਉਹਦਾ ਕਿ
ਹੈਂ? ਹਾਂ ਹਾਂ ਮਾਮਾ, ਹਾਂ 80 ਦੇ ਲਵੇ ਸੈਂਚੁਰੀ ਤਾਂ
80 ਦੇ ਵਿੱਚ ਗਏ। 80 ਦੇ ਮੈਂ ਤੋਂ ਕਈ ਸਾਲ ਵੱਡਾ ਹੈ, 70 ਦਾ ਮੈਂ ਸਾਲ।
ਹਾਂ ਮੋੜ
ਤੂੰ 15 ਸਾਲ ਵੱਡਾ ਹੈ।
10 ਸਾਲ ਵੱਡਾ ਮੈਂ ਤੋਂ ਇਹ।
ਉਹ ਬਾਹਰ ਹੈ 18 ਸਾਲ ਦੀ ਕੌਣ ਹੈ?
ਕਹੂੰਦਾ ਤਾਂ ਇਹ ਤਾਂ ਜਵਾਨੀ ਚੜ੍ਹਦੀ ਆ,
ਮੈਂ ਤਾਂ ਵੀ ਵੱਡਾ ਤੇਰਾ।
ਤੇਰੇ ਕੋਲ
ਇਹ ਤਾਂ ਜਵਾਨੀ ਚੜ੍ਹਦੀ ਆ।
ਓਏ, ਮੈਂ ਤਾਂ ਵਜ਼ੀਰ ਵੀ ਵੱਡਾ ਹੈ।
ਲੁਹਾ ਕੇ ਰੰਗ ਜਾ ਮੈਂ ਲਾਉਂਗਾ।
16 ਸਾਲ ਪੁਰਾਣੀ ਦਾਰੂ ਚੜ੍ਹਦੀ ਚੜ੍ਹਨ ਨੂੰ ਕਰਦੀ ਆ, ਇਹ ਤਾਂ ਕਹਿੰਦਾ।
ਵਜ਼ੀਰ ਵੀ ਵੱਡਾ ਮੈਂ ਤਾਂ। ਵਜ਼ੀਰ ਵੀ ਵੱਡਾ ਵਜ਼ੀਰ।
ਹੈ।
ਜੀ ਵੀ ਵੱਡਾ ਕਹਿੰਦਾ
ਅੱਛਾ ਠੀਕ ਹੈ।
ਉਹਦਾ 2-3 ਸਾਲ ਛੋਟਾ ਸੀ।
ਸਾਈਕਲ ਤੇ ਦੇਖ ਲੈ, 6 ਮਹੀਨੇ ਬਾਅਦ ਟਾਇਰ ਬਦਲਾ ਆਂਦਾ ਇਹ, ਇੰਨਾ ਚਲਾਉਂਦਾ ਹੈ,
ਉਹ ਤਾਂ ਹਾਂ, ਬਾਹਰ ਜਾਣੇ ਨਾ, ਬਾਹਰ ਜਾਣੇ ਨਾ।
ਜੈ ਤਾਂ ਘਾਸ
ਭਾਰ ਜ਼ਿਆਦੇ ਹੈ, ਚਲਾਉਂਦਾ ਚਲਾਉਂਦਾ ਜ਼ਿਆਦੇ ਹੈ, ਘਸਾਈ ਜ਼ਿਆਦੇ ਹੋ ਜਾਂਦੀ ਹੈ ਟਾਇਰ ਦੀ। ਇੱਕ ਨਾ ਇਹਦੀ ਵੀਡੀਓ ਪਾਈ ਸੀ ਅਸੀਂ ਅੱਜ ਤੋਂ 5-6 ਸਾਲ ਪਹਿਲਾਂ ਪਾਈ ਸੀ, ਉਹ ਤੈਨੂੰ ਯਾ
ਹੋ ਗਏ 10 ਸਾਲ
ਢੋਲੀ ਦੀ।
10 ਸਾਲ ਨਹੀਂ ਹੋਏ ਮਾਮਾ, ਚੈਨਲ
ਹੋ ਗਏ,
ਢੋਲੀ ਵਾਲੀ,
ਬਣਾਏ ਨੂੰ ਹੀ 6 ਸਾਲ ਹੋਏ ਨੇ।
ਢੋਲੀ ਵਾਲੀ।
ਢੋਲੀ ਵਾਲੀ, ਹਾਂ। ਉਹ 'ਚ ਤੂੰ ਸੋਟੀ ਫੜ ਕੇ ਨਾ ਤੇ ਉਹ ਸਪਰੇਅ ਕਰੀ ਜਾਂਦਾ ਹੁੰਦਾ।
7 ਸਾਲ ਤਾਂ ਜਮਾ ਹੋ ਗਏ ਹੋਣਗੇ।
ਹਾਂ, ਸੇਰਾ ਕਿਸਾਨ ਲਿਖਿਆ ਹੋਇਆ ਤੇ ਉਹ ਤੇ ਇੰਨੇ ਜ਼ਿਆਦਾ ਕਮੈਂਟ ਆਏ ਸੀ ਨਾਲ ਵੀ ਇਹ ਕਹਿੰਦੇ ਵੀ ਅਸੀਂ ਇਹਦੀ ਮਦਦ ਕਰਨੀ ਹੈ ਇਹ ਮਤਲਬ। ਮੈਂ ਆਖਿਆ ਤੁਸੀਂ ਮਦਦ ਕਰਨ ਨੂੰ ਆ ਜਾਓ, ਹੱਥ ਨੇ ਬੋਤਲ ਖੋਲੀ ਖੜਾ ਹੋਵੇ, ਔਖਾ ਹੋ ਜੂ ਕੇਸ। ਇਹ ਤਾਂ ਮਾਮਾ ਇਹ ਤਾਂ ਅਸੀਂ ਹਾਸੀ ਮਜ਼ਾਕ ਕਰ ਲੈਣਾ ਇਹਦੇ ਨਾਲ। ਤੇ ਗੋਡੇ ਨੇ ਨਵੇਂ ਪਵਾਏ ਨੇ ਸਟੀਲ ਦੇ 13 12 ਹੈ, ਸਹੇ ਦੇ ਪਵਾਏ ਨੇ,
ਸਹੇ ਦੇ, ਸਹੇ ਦੇ ਬੁਆਏ।
ਕੋਈ
ਸਹੇ ਦੇ ਗੋਡੇ ਪਵਾਏ ਹੋਏ ਨੇ। ਦਰਸ਼ਨ ਕਹਿੰਦਾ ਲਵੇ ਨਹੀਂ ਲੱਗਣ ਦਿੰਦਾ ਹੈ, ਕਿਵੇਂ ਹੀ ਲਾ ਲਾ, ਲਵੇ ਨਹੀਂ ਲੱਗਣ ਦਿੰਦਾ ਇਹ ਕਹਿੰਦੇ ਕਹਾਉਂਦੇ ਬੰਦੇ ਨੂੰ ਤਾਂ।
ਨਾ ਸਾਹਾ ਵੀ ਨਹੀਂ ਸੀ, ਉਹ ਸਾਹੀ ਸੀ, ਸਾਹੀ ਸੀ।
ਤੜਕੇ ਆਉਂਦਾ ਇਹ ਯਾਰ ਰੋਟੀ ਰੋਟੀ ਖਾ ਕੇ ਇੱਥੇ ਇਹਨੂੰ ਬਾਰੀ ਨਹੀਂ ਦਿੰਦੇ ਤਾਂ ਸਾਲੇ ਹੁਣ ਸਾਡੀ ਵੋਟਾਂ ਪਵਾ ਰਿਆ ਵੀ ਇਹਨੂੰ ਬਾਰੀ ਚੱਲ ਦਿਓ। ਦਰਸ਼ਨ ਨੂੰ ਕਹਿ ਕੇ, ਰਾਜੂ ਨੂੰ ਕਹਿ ਕੇ, ਰਾਜੇ ਨੂੰ ਕਹਿ ਕੇ, ਸਾਰੇ ਮਿਸਤਰੀ ਵਰਗਿਆਂ ਨੂੰ।
ਮੈਂ ਬਾਰੀ ਤਾਂ ਆਪਾਂ ਨੂੰ ਦਿੰਦੇ ਨੇ, ਆਪਾਂ ਤਾਂ ਖੇਡ ਕੀ ਆ ਗਏ।
ਹੈ ਤੂੰ ਹੀ ਦੁਖਦੀ ਆ, ਤੂੰ ਵੀ ਤੇ ਸਕਰੂ ਕਸਾ ਲਿਆਉਂਦੇ ਆ।
ਤੂੰ ਹੀ ਦੇਖਣ ਲੱਗ ਟੀਕਾ ਲੱਗੇ ਨੇ ਉਹਦੇ।
ਤਾਂ ਜਾ ਕੇ
ਰਸਤਾ ਦਿੱਤੇ ਨੇ ਉਹਨੇ।
ਹੋਰ
ਮੈਂ ਬਾਹਰ ਮੇਰੇ ਕੋਲ ਹੈ ਹੈਗੀ।
ਕਿਹੜਾ ਨਾ ਉਹ ਟੀਕਾ ਤਾਂ ਨਹੀਂ ਤੇਰੇ ਦਰਦ ਕਰਦਾ ਜਿਹੜਾ ਰੀੜ੍ਹ ਦੀ ਹੱਡੀ 'ਚ ਲੱਗਿਆ, ਉਹੀ ਕਰਦਾ।
ਤੂੰ ਵੀ ਦੁਖਣਾ।
ਇਹ ਮੇਰਾ ਥੋੜਾ ਆਪਰੇਸ਼ਨ ਵਾਲਾ ਹੁੰਦਾ ਤਾਂ ਔਖੀ ਹੈ ਕੇਸ ਯਾਰ।
ਹਾਂ, ਕਣਕ ਭਰਨ ਲੱਗ ਗਿਆ ਮੈਂ ਪਹਿਲਾਂ, ਕਣਕ ਭਰ ਕੇ ਲਿਆ
ਓਏ
ਢੋਲ ਤਾਂ ਐ ਭਰੇ ਨੇ
ਮੰਜੇ ਤੇ ਬਹਿ ਕੇ। ਨਾ ਨਾ, ਕਾ ਬੋਰੀਆਂ ਭਰੀਆਂ ਗਿਆ 10-15 ਤਾਂ ਉਹ ਮੇਰੇ ਹਾਲੀ ਢੂਹੀ ਦੁਖਣ ਲੱਗ ਗਿਆ ਫਿਰ ਕੋਡਾ।
ਕੰਮ ਤਾਂ ਪੂਰਾ ਕਰਦਾ ਹੈ।
ਕੱਖ ਆਪ ਵੱਢ ਕੇ ਲੈ।
ਕੱਖ ਤਾਂ ਵੱਢ ਦਾਂਗਾ ਨਹੀਂ ਹੁਣ ਕੋਡਾ ਕੋਡਾ ਮੈਂ ਵੱਢ ਲੈਣਾ, ਕੌਲੀ ਛੱਡ ਦੇਣਾ।
ਹੁਣ ਤੂੰ ਵੱਢਿਆ ਨਾ ਕਰ, ਹੁਣ
ਪਿਛਲੇ ਧੁੱਪ ਹੁੰਦੀ ਆ, ਮੈਂ ਕਹਦਾ ਵੀ ਚੱਲ
ਜ਼ਿਆਦਾ ਨੁਕਸ ਨਾ ਬਹਿ ਜੇ ਫਿਰ ਜਮ।
ਨਾ ਹੀ ਨਹੀਂ ਕੁਛ ਹੁੰਦਾ ਹੈਗਾ।
ਕਬੱਡੀ ਦਾ ਬੜਾ
ਐਂ ਤਾਂ ਹੁਣ ਰੇੜੀ ਜਿਹੜੇ ਹੁਣ ਪਵਾ ਲਏ ਦਿੱਲੀ ਪਏ,
ਡਾਕਟਰ ਕੀ ਕਹਿੰਦਾ
ਕੁਆਡੀ ਵਾਲੇ ਕਹਿੰਦੇ ਕੋਡੀ
ਉਹ ਵੀ ਰੇੜੀ ਆ
ਹੈ?
ਕੁਆਡੀ ਕਹਿੰਦਾ ਹੁੰਦਾ।
ਉਹਦੀ ਤਾਂ ਹੁਣ ਮਣੀ ਹਣੀ ਪੰਡਤ ਜਿਹੜਾ ਹੈ ਲਵੀ?
ਹਾਂ ਬਾਈ।
ਜਿਹੜਾ ਹੁਣ ਹਨੀ ਪੰਡ ਦਾ ਟੌਪ ਚੱਲ ਰਿਹਾ, ਜਿਹੜਾ ਉਹ ਉੱਡਣਾ ਸੱਪ ਹੈ ਹਨੀ ਪੰਡ ਦੇ, ਉਹ ਟਾਈਮਾਂ ਦਾ ਹਨੀ ਪੰਡ ਤਾਂ ਇਹ।
ਹਾਂ।
ਹੱਥ ਲਾ ਕੇ ਉਹੀ ਲੰਘ ਜਾਂਦਾ ਬੰਦੇ ਉੱਤੋਂ ਦੀ। ਇਹ ਲਾ ਉੱਡਣਾ ਸੱਪ ਦੀ ਕੌਡੀ ਚ ਤਾਂ ਇਹ ਨਾਮ ਬਹੁਤ ਜਿੱਤੇ ਨੇ।
ਜਿਹੜੇ ਗਰੀਬ ਬੰਦੇ ਨੇ ਉਹ ਵੀ ਰੇਹੜੀਆਂ ਚਲਾਉਂਦੇ ਨੇ, ਭਾਰ ਵੀ ਚੱਕਣਾ ਪੈਂਦਾ ਫਿਰ ਉਹਨਾਂ ਨੂੰ।
ਨਾ ਯਾਰ, ਇੱਕ ਹੋਰ ਗੱਲ ਆ ਮਾਮਾ, ਕੰਮ ਨਾਲ ਬੰਦੇ ਦਾ ਹੱਡ ਗੋਡਾ ਨਹੀਂ ਖੜਦਾ, ਸਰੀਰ ਨਹੀਂ ਖੜਦਾ ਜਦੋਂ ਦਾ ਕੰਮ।
ਹੁਣ ਤਾਂ ਨੀਂਦ ਹੀ ਆਈ ਜਾਂਦੀ ਹੈ।
ਹੁਣ ਜੇ ਉਹੀ ਜ਼ੋਰ ਮਾਰ ਗਿਆ ਤੂੰ ਕਿਤੇ ਇਕੱਠਾ ਹੋ ਗਿਆ, ਤੈਨੂੰ ਚੱਕ ਕੇ ਵੀ ਨਹੀਂ ਲਿਆਉਣਾ ਕਿਸੇ ਨੇ।
ਨਾ ਨਾ, ਐ ਨਹੀਂ, ਧੱਕਾ ਨਹੀਂ,
ਆਏ ਨਹੀਂ, ਹਿਸਾਬ ਨਾਲ ਚੱਲਦਾ।
ਹਿਸਾਬ ਨਾਲ ਮਾਰੀ ਜ਼ੋਰ ਜੂਰ।
ਧੱਕੇ ਨਾਲ ਧੱਕਾ ਨਹੀਂ। ਮੈਂ ਤਾਂ ਇੰਨੇ ਕੁ ਕੱਖ ਚੱਕਦਾ ਜੀ ਲੋੜ ਨਹੀਂ ਪੈਂਦੀ।
ਕੱਸੂ ਵਾਲੀ ਚਾਲ ਹੈ।
ਹਾਂ ਬਸ ਐ ਆ ਵੀ ਆਪਣਾ ਕਟਰੂ ਦਾ ਰੱਜ ਚੱਕ ਲਿਆ ਕਰ ਤੂੰ।
ਤਿੰਨ ਪਸੇਰੀਆਂ ਵੱਧ
ਆਹ ਸੇ ਵਾਂਗੂ ਹੌਲੀ ਹੌਲੀ ਚੱਲਦਾ ਯਾਰ।
ਤਿੰਨ ਪੰਸੇਰੀਆਂ ਤੋਂ ਤੱਕੜੀ ਲਾਈ ਹੋਈ ਹੈ ਕੱਖਾਂ ਨੂੰ ਹੈ, ਤੱਕੜੀ ਲਾਈ ਹੋਈ ਹੈ ਕਹਿੰਦਾ ਤਿੰਨ ਪੰਸੇ ਹੈ,
20 ਕਿਲੋ, 20 ਕਿਲੋ ਕਿਹਾ ਨੇ, ਦੱਸੂ ਨਹੀਂ ਉਹ ਹੈ। ਚਾਰ ਤਾਂ ਕਿਹਾ ਤੀ ਉਹਨੇ ਵੀ ਚੱਕੀ, ਵੱਧ ਨਾ ਚੱਕ, 20 ਕਿਲੋ ਤੋਂ ਵੱਧ ਨਹੀਂ ਚੱਕੀ।
ਤਿੰਨ ਪੰਸੇਰੀਆਂ ਚੱਕਦਾ ਕਹਿੰਦਾ ਮੈਂ
ਤੁਲਮਾ ਹੀ ਚੱਕਦਾ।
ਤੇ ਉੱਤੋਂ ਮੈਂ ਹੀ ਚੱਕਦਾ। ਉਹ ਵੀ ਬਾਜਨ
ਦਬਦਾ ਨਹੀਂ ਪੀਟਰ।
ਹਾਥੀ ਜੋਖੇ ਹੋਏ ਨੇ ਇਹਦੇ।
ਯਾਰ, ਬਾਜਨ ਜਦੋਂ ਇੱਕ ਪਾਸੇ ਚੱਕ ਲੈ ਦੂਜੇ ਪਾਸੇ ਖੜਾ ਹੋ ਜਾਂਦਾ ਇਧਰੋਂ ਸਰੀਰ ਯਾਰ, ਪਤਾ ਲੱਗ ਜਾਂਦਾ, ਪਤਾ ਲੱਗ ਜਾਂਦਾ।
ਜੇ ਨਹੀਂ ਬੋਲਣਾ ਤਾਂ ਵੀ ਬੁਲਾਈ ਜਾਂਦਾ ਹਰਾਮੀ।
ਆਏ ਤਾਂ ਪੀਟਰ ਦਾ
ਹੱਥ ਜੋਖੇ ਹੋਏ ਨੇ ਇਹਦੇ।
ਦੁੱਗੀ ਤੋਰੂ ਮੈਂ ਇਹ ਭੂਆ ਕੋਲਾਂ ਨੂੰ ਤੋਰੂ ਵੀ ਆਹ ਦੇਖ ਲੈ ਮਾਮਾ ਇੱਥੇ ਬਹਿੰਦਾ ਭਾਈ, ਇਹ ਜਾਂਦਾ ਨਹੀਂ ਘਰੇ, ਇਹਨੂੰ ਲੈ ਕੇ
ਇੰਜਨ ਐ ਨਹੀਂ ਦਬਦਾ ਯਾਰ।
ਆ ਤੇ ਤਾਂ ਵੀਡੀਓ ਤੇ ਤਾਂ ਬਣਾਈ ਨੇ ਵੀਡੀਓ, ਇਹ ਵੀਡੀਓ ਤਾਂ ਬਣਦੇ ਤੇਰੀ।
ਜਾਂਦਾ ਹੈ। ਇਹਦਾ ਯਾਦਗਿਰੀ ਰਹਿ ਜੂ ਮਾਮਾ ਆਪਣੀ ਯਾਦਗਿਰੀ।
ਐਂ ਤਾਂ ਕੰਮ ਹੁਣ ਨਹੀਂ, ਇਹ ਉਹ ਕੰਮ ਨਹੀਂ ਕਰਦਾ।
ਨਾ ਨਾ ਹੁਣ ਐ ਨਹੀਂ ਆਪਾਂ ਗਲਤ ਨਹੀਂ ਬਣਾਉਂਦੇ।
ਹੁਣ ਦਿਖਾਈ ਹੈ ਨਹੀਂ, ਇੱਕ ਦਿਨ ਬਹੂ ਲਿਆ ਦੀ ਹਲੇ ਲੈ ਕੇ ਨਹੀਂ ਆਇਆ ਪਿੰਡ ਤੋਂ।
ਉਹ ਲਿਆਵਾਂਗੇ, ਅੱਜ ਫੇਰ ਲਿਆਂਦੀ ਆ, ਅੱਜ ਇਹਨੂੰ ਲਿਆ ਕੇ ਦੇਤੀ। ਅੱਜ ਮੈਂ ਬੁੜਾ ਬਣ ਗਿਆ, ਇਹਨੂੰ ਲਿਆ ਕੇ ਦੇਤੀ। ਦਰਸ਼ਕ ਨੇ ਯਾਰ ਇਹ ਸਾਡੇ ਸਾਰੇ, ਇਹ ਦਰਸ਼ਕ ਨੇ। ਪਹਿਲਾਂ ਤਾਂ ਜੀਓ ਦੇ ਮੋਬਾਈਲਾਂ ਦੇਖਦੇ, ਢੇਡ ਢੇਡ ਕਾਉਂਦੇ ਹੁੰਦੇ, ਹੁਣ ਤਾਂ ਟੱਚ ਆ ਮਾਮਾ ਹਨਾ, ਹੁਣ ਤਾਂ ਵੱਡਾ ਮਾਮੇ ਕੋਲੇ, ਹੁਣ ਤਾਂ ਉਹਦੇ ਦੇਖਦਾ ਇਹ। ਚੱਲੀਏ ਵੀ ਫਿਰ ਆਪਾਂ ਬਾਰੀ ਦੇ ਦਿਓ ਯਾਰ ਇਹਨੂੰ ਵਿਚਾਰੇ ਨੂੰ।
ਚਲੋ ਜੀ,
ਹੈ
ਲਾਈਕ ਸਬਸਕ੍ਰਾਈਬ ਉਹ ਤਾਂ ਕਹੇ, ਲਾਈਕ ਕਮੈਂਟ ਕਰੋ, ਕਹਿ ਦੇ ਮਾੜਾ ਜਿਹਾ, ਕਹਿ ਹੈ ਲਾਈਕ ਕਰੋ
ਲਾਈਕ ਕਮੈਂਟ ਤਾਂ ਕਹਿ ਦੇ ਉਹਨਾਂ ਨੂੰ, ਕਹਿ ਦੇ ਮਾੜਾ ਜਿਹਾ, ਕਹਿ ਲਾਈਕ ਕਰੋ,
ਕਹਿੰਦੇ ਲਾਈਕ ਕਰ ਦੋ।
ਮੈਨੂੰ ਕਹਿਣਾ ਹੀ ਨਹੀਂ ਆਉਂਦਾ।
ਕਹਿ ਦੇ ਮਾੜਾ ਜਿਹਾ, ਕਹਿ ਤਾਂ ਸੀ।
ਐ ਇੰਨੀ ਗੱਲ ਕਹਿ ਦੇ ਕਿ ਲਾਈਕ ਕਰੋ।
ਲਾਈਕ ਕਰੋ ਬਈ।
ਹਾਂ ਕਰੋ ਬਈ, ਕਰੋ ਤਾਂ ਕਰੋ ਯਾਰ।
ਦੇਖਾਂ ਮੈਨੂੰ ਤਾਂ ਦਿਖਾ ਦੇ ਹੁਣ।
ਜਾਂਦੀ ਵਾਰ ਦੇ ਦਰਸ਼ਨ ਪਾ ਲੈ, ਜਾਂਦੀ ਵਾਰ ਦੇ ਦਰਸ਼ਨ ਪਾ ਦੇ ਇੱਧਰ।
ਚੱਲੇ ਜੀ।
ਹੋਰ ਟਾਈਮ ਹੋ ਗਿਆ, ਆਪਣਾ ਕੰਮ ਹੋ ਗਿਆ, ਜਾਣੀ ਆ।
ਟਾਈਮ ਹੋ ਗਿਆ ਪੂਰਾ, ਹੁਣ ਸਾਨੂੰ ਮਾਫ ਕਰੋ। ਉਹ ਗੱਲ ਆ, ਇਹਨੂੰ ਐ ਲਾ ਲੈ ਯਾਰ, ਹੁਣ ਇਹਨੂੰ ਮੈਂ ਜਦੋਂ ਨਹਿਰ ਜਾ ਗਈ ਹੱਥ ਛੱਡ ਦੂੰ ਮੋਟਰਾਂ ਦੇ, ਆਪ ਮਾਰ ਦੂੰ ਸਾਲ।
ਹਾਂ, ਹੁਣ ਸਾਨੂੰ ਮਾਫ ਕਰੋ, ਦੁਬਾਰੇ ਫੇਰ ਸੁਰਤ ਆ ਗਏ। ਇਹ ਵੀ ਮਰਜ਼ੀ ਹੈ ਤੁਹਾਡੀ, ਤੁਹਾਡੇ ਕੰਮ ਕਹਿਣੋ।
ਫੇਰ ਡਾਕਟਰਾਂ ਨੂੰ ਟੱਟਰੀਆਂ ਤੋਂ ਕੱਢਾਂਗੇ।
ਬੇਬੇ ਬਿਨਾਂ ਨਹੀਂ ਸਰਦਾ ਆਪਾਂ ਨੂੰ ਕਿ
ਡਾਕਟਰ
ਹਾਂ, ਮੇਰਾ ਕੀ
ਨਹੀਂ
ਨਾਲ ਆ,
ਆ?
ਹੈ?
ਡਾਕਟਰ ਨਾਲ ਆ ਆਪਣੇ, ਡਾਕਟਰ ਕਹਿੰਦਾ ਟੱਟਰੀਆਂ ਤੋਂ ਕੱਢ ਲਿਆਵਾਂਗੇ।
ਠੀਕ ਹੈ।
ਢੱਡਰੀਆਂ ਤੋਂ ਕਾਹਨੂੰ ਕੱਢਣਾ, ਫਿਰ ਗਾਹਾਂ ਜਾਣ ਦੇ ਲੰਬਾ।
ਹੈਂ ਐ ਤਾਂ ਹੈਂ ਤਾਂ ਤੈਰਨ ਜਾਣਦਾ, ਕਹਿੰਦਾ ਮੰਡੇਰ ਹੀ ਟੱਪਣ ਦਿੰਦੇ।
ਹਾਂ, ਚਲੋ ਲੈ ਜਾ ਕੇ ਕੱਢ ਲਿਓ ਭਾਈ, ਨਾਲੇ ਮੇਰੇ ਪੇਕੇ ਦੇਖ ਲੈਣਗੇ।
ਆਉਂਦੇ ਕਾਹਨੂੰ ਐ ਤੈਨੂੰ ਕਿੱਥੇ ਡੱਬਣ ਦਿੰਦੇ ਆ। ਬਾਈ ਬੇਬੇ ਲੈ ਵੀ ਵਿਦਾ ਕਰ ਦੋ ਸਖੀਓ, ਵਿਦਾ ਕਰੋ ਸਖੀਓ ਕਹਿੰਦਾ।
ਠੀਕ ਹੈ ਜੀ। ਇੱਕ ਮਿੰਟ ਮਾੜੀ ਸੈਲਫੀ ਲੈ ਲਈਏ।
ਲੈ ਲਾ ਲੈ ਲਾ, ਬੇਬੇ ਨਾਲ ਸੈਲਫੀ ਹੋ ਰਹੀ ਐ, ਇਹ ਦੇਖ ਲਾ।
ਹਾਂ ਹਾਂ,
ਹੈਂ ਕਹਿੰਦਾ ਘਰ ਦਾ ਜੋਗੀ ਜੋਗੜਾ, ਬਾਹਰਲਾ ਜੋਗੀ ਸਿੱਧਾ। ਠੀਕ ਆ, ਠੀਕ ਆ ਬਾਈ, ਆ ਗਏ ਫਿਰ।
ਠੀਕ ਹੈ ਜੀ, ਬਾਏ ਜੀ, ਬਾਏ ਬੇਬੇ, ਬਾਏ।
ਬਾਏ।
ਆਉਣੇ ਅਸੀਂ ਠਹਿਰ ਕੇ।
ਹਾਂ।
ਪਾਰਟੀ।
ਪਹਿਲਾਂ ਤੂੰ ਫੋਨ ਦੀ ਦੇ।
ਲੈ, ਤੈਨੇ ਵੀ ਫੋਨ ਲਿਆਂਦਾ ਸੀ ਮੈਥੋਂ ਪਹਿਲਾਂ।
ਨਾ। ਤੂੰ ਨਵਾਂ ਲਿਆਂਦਾ, ਮੈਂ ਤਾਂ ਸੈਕਿੰਡ ਲੈਤਾ।
ਲਿਆਂਦਾ ਤਾਂ ਨੇ। ਨਹੀਂ, ਸੈਕਿੰਡ ਹੀ ਆ ਮੇਰਾ।
ਟੱਕਰ ਮਾਰ।
ਉਰੇ ਆਉਣੇ ਨੇ, ਦੇਖੇ ਕਿਹੜਾ ਤਗੜਾ 911।
ਕਾਹਨੂੰ ਨਵੀਂ ਲਿਆਂਦੀ ਆ, ਇਹ ਗੁੱਸਾ ਕਰੂਗੀ।
ਚੱਲ ਠੀਕ ਆ, ਚੰਗਾ।
ਠੀਕ ਆ।